ਇਹ ਦੋਸ਼ ਉਸ ਕਥਿਤ ਆਡੀਓ ਦੇ ਵਿੱਚ ਲੱਗੇ ਨੇ ਜਿਹੜੀ ਸੁਖਬੀਰ ਬਾਦਲ ਹੋਰਾਂ ਨੇ ਵਾਇਰਲ ਕੀਤੀ, ਤੇ ਉਹ ਦੋਸ਼ ਕਿੰਨੇ ਸੱਚੇ ਨੇ ਔਰ ਕਿੰਨੇ ਝੂਠੇ ਨੇ, ਇਹ ਹੁਣ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ, ਕਿਉਂਕਿ ਪੁਲਿਸ ਨੇ ਕਹਿਤਾ ਸੀ ਵੀ ਇਹ ਜਿਹੜੀ ਵਾਇਰਲ ਕਾਲ ਰਿਕਾਰਡਿੰਗ ਹੈ, ਇਹ ਤਾਂ ਝੂਠੀ ਹੈ, ਇਹ ਤਾਂ ਫੇਕ ਹੈ, ਇਹ ਤਾਂ AI ਨਾਲ ਬਣਾਈ ਹੈ। ਤਾਂ ਅੱਜ ਉਸ ਆਡੀਓ ਨੂੰ ਜਾਂਚ ਕਰਨ ਦੇ ਹੁਕਮ ਦੇ ਦਿੱਤੇ ਗਏ ਨੇ। ਹੁਣ ਇੱਥੇ ਸਵਾਲ ਕਈ ਨੇ। ਪਹਿਲਾ ਸਵਾਲ ਇਹ ਆ ਜਿਹੜਾ ਅੱਜ ਜਿਹੜੇ ਵਕੀਲ ਸੀਗੇ ਅਕਾਲੀ ਦਲ ਦੇ ਅਰਸ਼ਦੀਪ ਕਲੇਰ, ਉਹਨਾਂ ਨੇ ਮੀਡੀਆ ਸਾਹਮਣੇ ਉਠਾਇਆ। ਉਹ ਕਹਿੰਦੇ, ਦੇਖੋ, ਅਦਾਲਤ ਨੇ ਉਸ ਕਾਲ ਰਿਕਾਰਡਿੰਗ ਦੀ ਜਾਂਚ ਕਰਨ ਦੇ ਆਦੇਸ਼ ਅੱਜ ਦਿੱਤੇ ਨੇ। ਇਸ ਤੋਂ ਬਾਅਦ ਉਹ ਲੈਬੋਰਟਰੀ 'ਚ ਜਾਏਗੀ, ਉੱਥੇ ਸਾਇੰਟਿਸਟ ਉਹਨੂੰ ਫਿਰ ਜਾਂਚ ਕਰਕੇ ਨਤੀਜਾ ਕੱਢਣਗੇ ਵੀ ਇਹ ਫੇਕ ਬਣਾਈ ਹੈ ਕਿ ਇਹ ਸਹੀ ਹੈ। ਪਰ ਪੁਲਿਸ ਨੇ ਕਿਵੇਂ ਕਹਿਤਾ ਪਹਿਲੇ ਦਿਨ ਹੀ ਵੀ ਇਹ ਤਾਂ ਫੇਕ ਹੈ, ਇਹ ਤਾਂ ਝੂਠੀ ਹੈ, ਇਹ ਤਾਂ AI ਨਾਲ ਬਣਾਈ ਹੈ?